ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਧੰਨਵਾਦ।
ਅਗਲੀ ਖਬਰ ਲੈਂਦੇ ਹਾਂ। ਆਖ ਰਹੇ ਨੇ ਕਿ ਪੰਜਾਬ ਦੇ ਇਤਿਹਾਸ ਦੇ ਵਿੱਚ ਇਹ ਜਿਹੜਾ ਹੜ੍ਹ ਆਇਆ ਹੈ, ਇਹ ਸਭ ਤੋਂ ਵੱਡਾ ਹੜ੍ਹ ਹੈ। ਕੀ ਇਹ ਸੱਚ ਹੈ?
ਦੇਖੋ ਜੀ, ਆਜ਼ਾਦ ਭਾਰਤ ਦੇ ਇਤਿਹਾਸ ਦੀ ਗੱਲ ਇਹੋ ਹੈ ਵੀ 1952 ਚ ਪੰਜਾਬ 'ਚ ਹੜ੍ਹ ਆਇਆ, ਜਿਹਦੇ ਤੇ ਮਾਵਾਂ ਆਪਣੇ ਪੁੱਤਰਾਂ ਨੂੰ, ਆਪਣੀਆਂ ਧੀਆਂ ਨੂੰ ਇਦਾਂ ਯਾਦ ਕਰਦੀਆਂ ਸੀ ਕਿ ਜਦੋਂ ਹੜ੍ਹ ਆਇਆ, ਆਜ਼ਾਦੀ ਤੋਂ ਬਾਅਦ ਪਹਿਲਾ ਹੜ੍ਹ ਆਇਆ, ਉਹ ਤੋਂ 6 ਮਹੀਨੇ ਬਾਅਦ ਤੂੰ ਜੰਮਿਆ।
ਜੀ। ਜੀ।
ਠੀਕ ਹੈ, ਇਦਾਂ ਦੀਆਂ ਗੱਲਾਂ 52 ਦੇ ਹੜ੍ਹ ਬਾਰੇ ਲੋਕ ਕਹਿੰਦੇ ਨੇ। ਫਿਰ 55 ਚ ਹੜ੍ਹ ਆਇਆ, ਫਿਰ 57 ਚ ਹੜ੍ਹ ਆਇਆ। ਉਦੋਂ ਅਸੀਂ ਆਜ਼ਾਦ ਭਾਰਤ ਵਿੱਚ ਪ੍ਰਤਾਪ ਸਿੰਘ ਕੈਰੋਂ ਹੋਰਾਂ ਦੀ ਪੰਜਾਬ 'ਚ ਸਰਕਾਰ ਸੀ। ਇਹਨਾਂ ਨੇ ਜਿਹੜਾ ਬਿਆਸ ਦਰਿਆ ਦੇ ਨਾਲ ਨਾਲ ਟੁੱਸੀ ਬੰਨ੍ਹ ਹੈ, ਜਿਹੜਾ ਮਿੱਟੀ ਦਾ ਇੱਕ ਕੱਚਾ ਬੰਨ੍ਹ ਹੁੰਦਾ ਹੈ, ਜਿਹੜਾ ਐਨ ਜਿੱਥੇ ਇੱਥੇ ਮਤਲਬ ਤਬਾਹੀ ਹੁੰਦੀ ਸੀ, ਉਹਦੇ ਨਾਲ ਨਾਲ ਜਿਹੜਾ ਆ ਇਹ ਪਾਕਿਸਤਾਨ ਤੱਕ ਜਾਂਦਾ ਹੈ।
ਜੀ। ਜੀ।
ਸੋ ਇਹ ਬੰਨਿਆ ਗਿਆ। ਉਸ ਤੋਂ ਬਾਅਦ ਲੰਮਾ ਸਮਾਂ ਪੰਜਾਬ 'ਚ ਹੜ੍ਹ ਨਹੀਂ ਆਏ, ਇਹ ਗੱਲ ਸੱਚ ਹੈ। 57 ਤੋਂ ਬਾਅਦ ਜੇ ਹੜ੍ਹ ਆਏ ਤਾਂ ਉਹ 1988 ਚ ਆਏ।
88 ਚ ਆਏ, ਜੀ।
88 ਦੇ ਹੜ੍ਹ ਨੇ ਇੱਕ ਵਾਰੀ ਲੋਕਾਂ ਨੂੰ ਨਾਨੀ ਚੇਤੇ ਕਰਾਤੀ। ਵੱਡੇ ਪੱਧਰ ਤੇ ਲੋਕਾਂ ਦਾ ਨੁਕਸਾਨ ਹੋਇਆ। 88 ਵਿੱਚ 1000 ਪਿੰਡ ਇਸ ਪਾਣੀਆਂ ਤੋਂ ਪ੍ਰਭਾਵਿਤ ਹੋਏ।
ਜੀ।
ਇਹ ਬਹੁਤ ਵੱਡਾ ਹੜ੍ਹ ਸੀ। ਲੋਕ ਇਹਨੂੰ ਵੱਡੇ ਹੜ੍ਹ ਦੇ ਤੌਰ ਤੇ ਯਾਦ ਕਰਦੇ ਨੇ ਵੀ ਵੱਡਾ ਹੜ੍ਹ ਸੀ, ਪਰ ਇਸ ਵਾਰੀ 1300 ਤੋਂ ਵੱਧ ਪਿੰਡ ਜਿਹੜੇ ਨੇ ਉਹ ਪ੍ਰਭਾਵਿਤ ਹੋਏ ਨੇ, ਇਸ ਕਰਕੇ ਉਹ ਤੋਂ ਵੱਡਾ ਹੋ ਗਿਆ।
ਬਿਲਕੁਲ। ਜੀ।
ਉਹ 88 ਦੇ ਹੜ੍ਹ ਵਿੱਚ 11,20,000 ਕਿਊਸਕ ਪਾਣੀ ਸੀਗਾ। 11,20,000 ਕਿਊਸਕ ਪਾਣੀ ਸੀਗਾ ਤੇ ਅੱਜ ਜਦੋਂ ਅਸੀਂ 25 ਦੇ ਹੜ੍ਹ ਦੀ ਗੱਲ ਕਰਦੇ ਹਾਂ ਤੇ ਸਾਡੇ ਕੋਲ 14,11,000 ਕਿਊਸਕ ਪਾਣੀ ਆ। ਮਤਲਬ 88 ਨਾਲੋਂ 3 ਲੱਖ ਕਿਊਸਕ ਪਾਣੀ ਜਿਹੜਾ ਆ ਉਹ ਵੱਧ ਹੈ।
ਵੱਧ, ਜੀ। ਜੀ।
ਤੇ ਤੁਸੀਂ ਇੱਕ ਕਿਊਸਕ ਨੂੰ ਹੁਣ ਜੇ ਸਮਝਣਾ ਆ ਵੀ ਕਿੰਨਾ ਪਾਣੀ ਹੈ, ਤਾਂ ਮੈਂ ਦੱਸਣਾ ਚਾਹੁੰਦਾ ਕਿ ਅਸੀਂ BBMB ਨੇ ਹਰਿਆਣੇ ਨੂੰ 1000 ਕਿਊਸਕ ਪਾਣੀ ਨਹਿਰਾਂ 'ਚ ਵੱਧ ਛੱਡਤਾ ਤੇ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਸਾਹਿਬ ਚਿੱਠੀ ਲਿਖ ਰਹੇ ਨੇ ਵੀ ਸਾਨੂੰ ਪਾਣੀ ਨਾ ਛੱਡੋ, ਅਸੀਂ ਡੁੱਬ ਜਾਣਾ।
ਹੂੰ।
ਤੇ ਸਾਡੇ 88 ਦੇ ਵੱਡੇ ਹੜ੍ਹ ਤੋਂ ਵੀ 3 ਲੱਖ ਵੱਧ ਕਿਊਸਕ ਪਾਣੀ ਆ ਗਿਆ।
ਜੀ। ਬਿਲਕੁਲ।
88 ਦਾ ਵੱਡਾ ਹੜ੍ਹ, ਜਿਹਨੂੰ ਅਸੀਂ ਵੱਡੇ ਹੜ੍ਹ ਦੇ ਨਾਲ ਯਾਦ ਕਰਦੇ ਹਾਂ, ਉਹ ਤੋਂ ਵੀ 3 ਲੱਖ ਕਿਊਸਕ ਪਾਣੀ ਵੱਧ ਆ ਗਿਆ।
ਬਿਲਕੁਲ।
ਤੁਸੀਂ ਪੰਜਾਬ ਦੀ ਸਥਿਤੀ ਤਾਂ ਦੇਖੋ ਨਾ ਵੀ ਪੰਜਾਬ ਦਾ ਬਣ ਕੀ ਰਿਹਾ ਹੋਊਗਾ। ਜਿਹੜੇ ਘਰ ਲੋਕਾਂ ਦੇ ਢੱਠ ਗਏ ਨੇ, ਉਹ ਕਿੰਨੇ ਵੱਡੇ ਪਾਣੀ 'ਚ ਲੋਕ ਜਿਹੜੇ ਨੇ ਉਹ ਕਿੰਨੇ ਵੱਡੇ ਹੌਸਲਿਆਂ ਵਾਲੇ ਹੋਣਗੇ। ਪੰਜਾਬ 'ਚ 23 ਮੌਤਾਂ ਹੋਈਆਂ, 3 ਲੋਕ ਅਜੇ ਲਾਪਤਾ ਨੇ, 11,330 ਲੋਕਾਂ ਨੂੰ ਰੈਸਕਿਊ ਕਰਕੇ ਕੱਢ ਲਿਆ ਗਿਆ।
ਬਿਲਕੁਲ।
ਵੱਡੇ ਪੱਧਰ ਤੇ ਜਿਹੜੇ ਜ਼ਿਲ੍ਹੇ ਨੇ ਉਹ 'ਚ ਪਠਾਨਕੋਟ ਹੈ, ਗੁਰਦਾਸਪੁਰ ਹੈ, ਅੰਮ੍ਰਿਤਸਰ, ਕਪੂਰਥਲਾ, ਇਹਦੇ ਨਾਲ ਫਿਰੋਜ਼ਪੁਰ, ਫਰੀਦਕੋਟ, ਤਰਨਤਾਰਨ, ਇਹ ਜਿਹੜੇ ਨੇ ਇਹ ਪ੍ਰਭਾਵਿਤ ਹੋਏ ਨੇ। ਸੋ ਕਹਿਣ ਦਾ ਮਤਲਬ ਇਹ ਆ ਕਿ ਇਹ ਜਿਹੜਾ ਵੱਡਾ ਹੜ੍ਹ ਹੈ, ਸੱਚਮੁੱਚ ਹਿਸਟੋਰੀਕਲੀ ਇਹ ਵੱਡਾ ਹੜ੍ਹ, ਪ੍ਰੂਵਨ ਵੱਡਾ ਹੜ੍ਹ ਹੈ। ਇਹ 88 ਦੇ ਹੜ੍ਹ ਤੋਂ ਵੱਡਾ, ਇਹਨੇ ਆਪਣੇ ਹੜ੍ਹ ਨੇ ਪੁਰਾਣੇ ਰਿਕਾਰਡ ਜਿਹੜੇ ਨੇ ਬੀਟ ਕਰਤੇ ਨੇ। ਇਹਦੇ ਕਾਰਨਾਂ ਦੀ ਗਹਿਰਾਈ ਨਾਲ ਜਦੋਂ ਜਾਂਚ ਹੋਏਗੀ ਨਾ, ਉਦੋਂ ਪਤਾ ਲੱਗਾ ਵੀ ਕਿਹੜੇ-ਕਿਹੜੇ ਕਾਰਨਾਂ ਨੇ ਰੋਲ ਪਲੇ ਕੀਤਾ। ਇਹਨਾਂ 'ਚ ਇੱਕ ਕਾਰਨ ਜਿਹੜਾ ਭਾਰਤ ਮਾਲਾ ਪ੍ਰੋਜੈਕਟ ਹੈ, ਜਿਹਦੇ ਤੇ ਪੰਜਾਬ ਨੂੰ ਰੱਜ ਕੇ ਭੰਡਿਆ ਜਾ ਰਿਹਾ, ਜਿਹੜਾ ਸਾਲ ਪਹਿਲਾਂ ਚਾਲੂ ਹੋਣਾ ਸੀ ਉਹ ਚਾਲੂ ਵੀ ਨਹੀਂ ਹੋਇਆ, ਉਹ ਰੁਕ ਗਿਆ ਆ। ਉਹਦੇ ਤੇ ਬਣੀਆਂ ਜਿਹੜੀਆਂ ਹਰਡਲਸ ਨੇ ਉਹਨੇ ਵੀ ਪੰਜਾਬ ਦੀ ਤਬਾਹੀ ਦਾ ਇੱਕ ਸਬੱਬ ਬਣਾਇਆ। ਸੋ ਇਹਦੇ ਕਾਰਨਾਂ ਦੇ ਬਹੁਤ ਗਹਿਨ ਅਧਿਐਨ ਆਉਣ ਵਾਲੇ ਸਮਿਆਂ 'ਚ ਹੋਣਗੇ।
ਬਹੁਤ ਹੀ ਮੁੱਖ ਮੁੱਦੇ ਤੇ ਗੱਲਬਾਤ ਕੀਤੀ ਹੈ, ਬਹੁਤ ਹੀ ਵਿਸ਼ੇਸ਼ ਮੁੱਦਾ ਹੈ, ਇਸ ਤੇ ਗੱਲਬਾਤ ਹੋਈ ਹੈ। ਬਹੁਤ ਸਾਰੀ ਜਾਣਕਾਰੀ ਦੇਣ ਲਈ ਧੰਨਵਾਦ ਕਰਦੇ ਹਾਂ ਸਰ।
ਧੰਨਵਾਦ।
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਣਾ। ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।